ਰਾਮ ਰਾਮ ਦੋਸਤੋ, ਸਾਡੇ ਚੈਨਲ ਬਾਲੀਵੁੱਡ ਦਾ ਗੋਲਡਨ ਏਰਾ ਵਿੱਚ ਤੁਹਾਡਾ ਸਵਾਗਤ ਹੈ, ਜਿੱਥੇ ਅਸੀਂ ਤੁਹਾਨੂੰ ਹਿੰਦੀ ਸਿਨੇਮਾ ਦੇ ਮਹਾਨ ਸਿਤਾਰਿਆਂ ਦੀ ਜ਼ਿੰਦਗੀ ਦੇ ਇੱਕ ਸੁਹਾਵਣੇ ਸਫ਼ਰ ਤੇ ਲੈ ਕੇ ਜਾਂਦੇ ਹਾਂ, ਜਿਨ੍ਹਾਂ ਨੇ ਆਪਣੇ ਗਜ਼ਬ ਦੇ ਹੁਨਰ ਨਾਲ ਹਰ ਦਿਲ ਨੂੰ ਛੂਹ ਲਿਆ। ਅੱਜ ਅਸੀਂ ਇੱਕ ਅਜਿਹੇ ਕਲਾਕਾਰ ਦੀ ਗੱਲ ਕਰਾਂਗੇ ਜਿਸ ਦਾ ਨਾਮ ਸਿਰਫ ਇੱਕ ਨਾਮ ਨਹੀਂ ਬਲਕਿ ਪ੍ਰੇਰਨਾ ਹੈ, ਦਿਲੀਪ ਕੁਮਾਰ। ਉਹਨਾਂ ਨੇ ਬਾਲੀਵੁੱਡ ਨੂੰ ਵਿਆਕੁਲਤਾ ਦੇ ਦਰਦ, ਰੋਮਾਂਸ ਦਾ ਜਾਦੂ ਅਤੇ ਅਦਾਕਾਰੀ ਦੀ ਇੱਕ ਨਵੀਂ ਸਟਾਈਲ ਦਿੱਤੀ। ਅੱਜ ਅਸੀਂ ਉਹਨਾਂ ਦੀ ਜ਼ਿੰਦਗੀ ਦੀ ਬੇਮਿਸਾਲ ਕਹਾਣੀ ਨੂੰ ਬਿਆਨ ਕਰਾਂਗੇ। ਕਹਾਣੀ ਸ਼ੁਰੂ ਹੁੰਦੀ ਹੈ 11 ਦਸੰਬਰ 1922 ਨੂੰ ਬ੍ਰਿਟਿਸ਼ ਭਾਰਤ ਦੇ ਪੇਸ਼ਾਵਰ ਦੇ ਰੋਲੇਕਸ ਕਿੱਸਾ ਖਵਾਨੀ ਬਾਜ਼ਾਰ ਮੁਹੰਮਦ ਯੂਸੁਫ ਖਾਨ ਦੇ ਤੌਰ ਤੇ ਜੰਮੇ ਦਿਲੀਪ ਕੁਮਾਰ ਦਾ ਪਰਿਵਾਰ ਸਾਦਗੀ ਭਰੀ ਜ਼ਿੰਦਗੀ ਜਿਉਂਦਾ ਸੀ, ਪਰ ਉਸ ਵਿੱਚ ਸੱਭਿਆਚਾਰਕ ਤਨ ਨਾਲ ਭਰਪੂਰਤਾ ਸੀ। ਉਹਨਾਂ ਦੇ ਪਿਤਾ ਲਾਲਾ ਗੁਲਾਮ ਸਰਵਰ ਖਾਨ ਇੱਕ ਫਲ ਵਿਕਰੇਤਾ ਸਨ ਅਤੇ ਯੂਸੁਫ 12 ਭਰਾਵਾਂ ਵਿੱਚੋਂ ਇੱਕ ਸਨ। ਯੂਸੁਫ ਨੇ ਆਪਣੀ ਸਿੱਖਿਆ ਮਹਾਰਾਸ਼ਟਰ ਦੇ ਡਿਓਲਾਲੀ ਵਿੱਚ ਬਾਰਨਸ ਸਕੂਲ ਵਿੱਚ ਪ੍ਰਾਪਤ ਕੀਤੀ, ਜਿੱਥੇ ਉਹਨਾਂ ਦੇ ਪਿਤਾ ਦੇ ਬਾਗ ਸਨ। ਉਹਨਾਂ ਦੀ ਜ਼ਿੰਦਗੀ ਸਧਾਰਨ ਸੀ, ਪਰ ਉਹ ਸੁਪਨਿਆਂ ਨਾਲ ਭਰੀ ਹੋਈ ਸੀ। ਉਹਨਾਂ ਦਾ ਬਚਪਨ ਦਾ ਸਾਥੀ ਅਜਿਹੇ ਹੀ ਇੱਕ ਹੋਰ ਭਵਿੱਖ ਦੇ ਲੀਜੈਂਡ ਰਾਜ ਕਪੂਰ ਨਾਲ ਸਾਂਝਾ ਸੀ। ਦੋਵੇਂ ਇੱਕੋ ਪੜੋਸ ਵਿੱਚ ਵੱਡੇ ਹੋਏ ਅਤੇ ਕਿਸੇ ਨੇ ਵੀ ਕਦੇ ਸੋਚਿਆ ਨਹੀਂ ਸੀ ਕਿ ਇਹ ਦੋਸਤ ਭਾਰਤੀ ਸਿਨੇਮਾ ਦੀ ਨੀਂਹ ਰੱਖਣਗੇ। ਪਰ ਯੂਸੁਫ ਖਾਨ ਤੋਂ ਦਿਲੀਪ ਕੁਮਾਰ ਬਣਨ ਦਾ ਸਫ਼ਰ ਆਸਾਨ ਨਹੀਂ ਸੀ। 1940 ਵਿੱਚ ਯੂਸੁਫ ਪੁਣੇ ਚਲੇ ਗਏ, ਜਿੱਥੇ ਉਹਨਾਂ ਨੇ ਇੱਕ ਛੋਟੀ ਕੈਂਟੀਨ ਅਤੇ ਸੁੱਕੇ ਫਲਾਂ ਦੀ ਦੁਕਾਨ ਖੋਲ੍ਹੀ। ਪਰ ਤਕਦੀਰ ਨੇ ਉਹਨਾਂ ਲਈ ਹੋਰ ਵੱਡੇ ਯੋਜਨਾਵਾਂ ਬਣਾ ਰੱਖੀਆਂ ਸਨ। 1944 ਵਿੱਚ ਜਦੋਂ ਉਹ ਫਿਲਮ ਉਦਯੋਗ ਵਿੱਚ ਆਏ, ਤਦ ਦੇਵਿਕਾ ਰਾਣੀ, ਜੋ ਭਾਰਤੀ ਸਿਨੇਮਾ ਦੀ ਅਗਵਾਈ ਕਰ ਰਹੀ ਸਨ, ਨੇ ਉਹਨਾਂ ਨੂੰ ਉਹਨਾਂ ਦਾ ਪ੍ਰਸਿੱਧ ਨਾਮ ਦਿਲੀਪ ਕੁਮਾਰ ਦਿੱਤਾ। ਕਿਉਂ? ਕਿਉਂਕਿ ਉਹਨਾਂ ਦੇ ਪਿਤਾ ਅਦਾਕਾਰੀ ਦੇ ਸਖਤ ਖਿਲਾਫ ਸਨ ਅਤੇ ਇਸ ਬਦਲਾਅ ਦੀ ਲੋੜ ਉਹਨਾਂ ਦੇ ਕੈਰੀਅਰ ਨੂੰ ਲੁਕਾਉਣ ਲਈ। ਉਹਨਾਂ ਦੀ ਪਹਿਲੀ ਫਿਲਮ ਜਵਾਰ ਪਾਟਾ ਨੂੰ ਕਾਮਯਾਬੀ ਨਹੀਂ ਮਿਲੀ, ਪਰ ਦਿਲੀਪ ਕੁਮਾਰ ਨੇ ਹਾਰ ਨਹੀਂ ਮੰਨੀ। 1947 ਵਿੱਚ ਉਹਨਾਂ ਨੇ ਜੁਗਨੂ ਨਾਲ ਕਾਮਯਾਬੀ ਪ੍ਰਾਪਤ ਕੀਤੀ ਅਤੇ 1948 ਵਿੱਚ ਸ਼ਹੀਦ ਅਤੇ ਮੇਲਾ ਵਰਗੀਆਂ ਹਿੱਟ ਫਿਲਮਾਂ ਕੀਤੀ। ਫਿਰ 1949 ਵਿੱਚ ਅੰਦਾਜ਼ ਆਈ, ਜੋ ਰਾਜ ਕਪੂਰ ਅਤੇ ਨਰਗਿਸ ਨਾਲ ਮਿਲ ਕੇ ਉਹਨਾਂ ਨੂੰ ਅਮਰ ਕਰ ਗਈ। 1950 ਦਾ ਦਹਾਕਾ ਦਿਲੀਪ ਕੁਮਾਰ ਦੇ ਕੈਰੀਅਰ ਦਾ ਸੋਨੀ ਦੌਰ ਸੀ।
ਦੀਦਾਰ, ਆਨ, ਦੇਵਦਾਸ ਅਤੇ ਮਧੂਮਤੀ ਵਰਗੀਆਂ ਫਿਲਮਾਂ ਨਾਲ ਉਹਨਾਂ ਨੇ ਅਦਾਕਾਰੀ ਨੂੰ ਨਵਾਂ ਰੂਪ ਦਿੱਤਾ। ਦੇ ਤੌਰ ਤੇ ਪ੍ਰਸਿੱਧ ਉਹਨਾਂ ਦੀ ਭਾਵਨਾਤਮਕ ਅਦਾਕਾਰੀ ਨੇ ਦਰਸ਼ਕਾਂ ਨੂੰ ਅਸਰਤਮਗਨ ਕੀਤਾ ਅਤੇ ਉਹਨਾਂ ਨੂੰ ਖੂਬ ਪ੍ਰਸ਼ੰਸਾ ਮਿਲੀ। ਪਰ ਪਰਦੇ ਦੇ ਪਿੱਛੇ ਉਹਨਾਂ ਦੀ ਜ਼ਿੰਦਗੀ ਦੇਖਣ ਯੋਗ ਸੌਖੀ ਨਹੀਂ ਸੀ। ਦੁਖਦਾਈ ਕਿਰਦਾਰਾਂ ਦੀ ਦੁਹਰਾਈ ਕਰਦੇ ਕਰਦੇ ਉਹਨਾਂ ਨੂੰ ਡਿਪਰੈਸ਼ਨ ਦਾ ਸਾਹਮਣਾ ਕਰਨਾ ਪਿਆ। ਡਾਕਟਰ ਦੇ ਸਲਾਹ ਤੇ ਉਹਨਾਂ ਨੇ ਹਲਕੀਆਂ ਭੂਮਿਕਾਵਾਂ ਖੋਜਣੀਆਂ ਸ਼ੁਰੂ ਕੀਤੀਆਂ, ਜਿਵੇਂ ਆਜ਼ਾਦ ਅਤੇ ਕੋਹਿਨੂਰ ਵੀ। ਇਹ ਫਿਲਮਾਂ ਉਹਨਾਂ ਦੀ ਬਹੁਪੱਖੀ ਅਦਾਕਾਰੀ ਨੂੰ ਦਰਸਾਉਂਦੀਆਂ ਹਨ ਅਤੇ ਸਾਬਤ ਕਰਦੀਆਂ ਹਨ ਕਿ ਦਿਲੀਪ ਕੁਮਾਰ ਲਈ ਕੁਝ ਵੀ ਅਸੰਭਵ ਨਹੀਂ ਸੀ। ਅਤੇ ਫਿਰ ਆਈ ਮੁਗਲ-ਏ-ਆਜ਼ਮ, ਇੱਕ ਮਹਾਨ ਕਲਾਕ੍ਰਿਤੀ ਜਿਸ ਨੂੰ ਪੂਰਾ ਹੋਣ ਵਿੱਚ ਇੱਕ ਦਹਾਕਾ ਲੱਗੇ। ਸ਼ਾਹਜ਼ਾਦਾ ਸਲੀਮ ਦੇ ਰੂਪ ਵਿੱਚ ਦਿਲੀਪ ਕੁਮਾਰ ਨੇ ਭਾਰਤੀ ਸਿਨੇਮਾ ਦੀ ਇੱਕ ਆਈਕਾਨਿਕ ਪ੍ਰਦਰਸ਼ਨ ਦਿੱਤਾ। ਸਧਾਰਨ ਸ਼ੁਰੂਆਤ ਤੋਂ ਬਾਲੀਵੁੱਡ ਦੇ ਬੇਤਾਜ ਬਾਦਸ਼ਾਹ ਬਣਨ ਤੱਕ ਦਿਲੀਪ ਕੁਮਾਰ ਦਾ ਸਫ਼ਰ ਪ੍ਰੇਰਨਾ ਦੇਣ ਵਾਲਾ ਹੈ। ਇਹ ਤਾਂ ਸਿਰਫ ਸ਼ੁਰੂਆਤ ਹੈ। ਅਗਲੇ ਐਪੀਸੋਡ ਵਿੱਚ ਅਸੀਂ ਉਹਨਾਂ ਦੀ ਜ਼ਿੰਦਗੀ ਦੇ ਘੱਟ ਜਾਣੇ ਜਾਂਦੇ ਪਹਿਲੂਆਂ ਨੂੰ ਵੇਖਾਂਗੇ, ਉਹਨਾਂ ਦੀ ਨਿੱਜੀ ਸੰਘਰਸ਼, ਦਿਸ਼ਾ ਵਿੱਚ ਉਹਨਾਂ ਦੇ ਯਤਨ ਅਤੇ 1980 ਦੇ ਦਹਾਕੇ ਵਿੱਚ ਦੇ ਰੂਪ ਵਿੱਚ ਉਹਨਾਂ ਦੀ ਸ਼ਾਨਦਾਰ ਵਾਪਸੀ। ਤਾਂ ਕਿ ਸਾਡੇ ਨਾਲ ਜੁੜੇ ਰਹੋ ਨਾ। ਉਸ ਤੋਂ ਪਹਿਲਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰ, ਕਿਉਂਕਿ ਇੱਥੇ ਹਰ ਕਹਾਣੀ ਖਾਸ ਹੈ ਅਤੇ ਹਰ ਕਿਰਦਾਰ ਅਮਰ। ਰਾਮ ਰਾਮ।